ਅੰਮ੍ਰਿਤਸਰ ਦਾ ਅਨੋਖਾ ਮੇਲਾ, ਜਿੱਥੇ ਬੱਚੇ ਬਣਦੇ ਹਨ। ਕੀ ਤੁਸੀਂ ਜਾਣਦੇ ਹੋ ਇਹ langoor mela ਕਿਉਂ ਮਨਾਇਆ ਜਾਂਦਾ ਹੈ? ਆਓ ਜਾਣਦੇ ਹਾਂ ਇਸ ਵੀਡੀਓ ਵਿੱਚ। ਅੰਮ੍ਰਿਤਸਰ ਵਿੱਚ ਨਵਰਾਤਰਿਆਂ ਦੇ ਤਿਉਹਾਰ ਦੇ ਦੌਰਾਨ langoor mela ਮਨਾਇਆ ਜਾਂਦਾ ਹੈ, ਜਿੱਥੇ ਲੋਕ Hanuman ਜੀ ਨੂੰ ਯਾਦ ਕਰਕੇ ਆਪਣੀਆਂ ਮੰਨਤਾਂ ਪੂਰੀਆਂ ਹੋਣ ਤੇ ਉਹਨਾਂ ਨੂੰ ਧੰਨਵਾਦ ਕਰਦੇ ਹਨ। ਜਦੋਂ ਮਾਪਿਆਂ ਦੀ ਸੰਤਾਨ ਪ੍ਰਾਪਤੀ ਦੀ ਮਨੋਕਾਮਨਾ ਪੂਰੀ ਹੁੰਦੀ ਹੈ ਜਾਂ ਕੋਈ ਬਿਮਾਰੀ, ਤਕਲੀਫ ਜਾਂ ਮਨੋਰਥ ਪੂਰਾ ਕਰਨਾ ਹੋਵੇ, ਤਾਂ ਉਹ Hanuman ਜੀ ਦੇ ਦਰ ਤੇ ਲੰਗੂਰਾਂ ਵਾਲਾ ਭੇਸ ਬਣਾ ਕੇ ਨੱਚ ਕੇ ਉਹਨਾਂ ਨੂੰ ਆਪਣੀਆਂ ਇੱਛਾਵਾਂ ਪ੍ਰਗਟ ਕਰਦੇ ਹਨ।
ਇਸ ਤਿਉਹਾਰ ਵਿੱਚ ਬੱਚੇ
ਬੱਚੇ ਤੇ ਮਾਪੇ 10 ਦਿਨ ਤੱਕ ਕੁਝ ਖਾਸ ਰਸਮਾਂ ਨਿਭਾਉਂਦੇ ਹਨ, ਜਿਵੇਂ ਬ੍ਰਹਮਚਾਰੀਆਂ ਦਾ ਪਾਲਣ ਕਰਨਾ, ਨੰਗੇ ਪੈਰੀ ਤੁਰਨਾ, ਜ਼ਮੀਨ ਤੇ ਸੋਣਾ ਤੇ ਸਾਤਵਿਕ ਭੋਜਨ ਕਰਨਾ। ਔਰ ਇਹ 10 ਦਿਨ ਉਹ ਸਵੇਰੇ ਔਰ ਸ਼ਾਮ Hanuman ਜੀ ਦੇ ਮੰਦਿਰ ਮੱਥਾ ਟੇਕਣ ਜਾਂਦੇ ਹਨ। ਇਹ ਸਭ ਉਹ Hanuman ਜੀ ਨੂੰ ਧੰਨਵਾਦ ਦੇ ਤੌਰ ਤੇ ਕਰਦੇ ਹਨ। ਜੋ ਬੱਚੇ ਲੰਗੂਰ ਬਣਦੇ ਹਨ, ਉਹ ਸ਼੍ਰੀ ਬੜਾ Hanuman ਮੰਦਿਰ, ਜੋ ਦੁਰਗਿਆਣਾ ਵਿੱਚ ਸਥਿਤ ਹੈ, ਉੱਥੇ ਮੱਥਾ ਟੇਕਣ ਜਾਂਦੇ ਹਨ।
ਬੜਾ।
ਕਥਾ ਅਨੁਸਾਰ ਭਗਵਾਨ ਰਾਮ ਦੇ ਪੁੱਤਰ ਲਵ ਕੁਸ਼ ਨੇ ਅਸ਼ਵਮੇਘ ਯੱਗਿਆ ਦਾ ਘੋੜਾ ਫੜ ਲਿਆ ਸੀ। ਇਸ ਦੌਰਾਨ ਜਦੋਂ Hanuman ਜੀ ਘੋੜਾ ਛੁਡਾਉਣ ਆਏ ਤਾਂ ਲਵ ਕੁਸ਼ ਨੇ ਉਹਨਾਂ ਨੂੰ ਯੁੱਧ ਵਿੱਚ ਬਰਗਦ ਦੇ ਰੁੱਖ ਨਾਲ ਬੰਨ੍ਹ ਦਿੱਤਾ ਸੀ। ਮੰਨਿਆ ਜਾਂਦਾ ਹੈ ਕਿ ਇਹ ਉਹੀ ਥਾਂ ਹੈ ਜਿੱਥੇ Hanuman ਜੀ ਬੰਨੇ ਗਏ ਸਨ। ਇਸ ਕਰਕੇ ਇਸ ਥਾਂ ਨੂੰ ਬਹੁਤ ਪਵਿੱਤਰ ਮੰਨਿਆ ਜਾਂਦਾ ਹੈ। ਇੱਥੇ ਹੀ ਜੋ ਬੱਚੇ ਲੰਗੂਰ ਬਣਦੇ ਹਨ, ਉਹ ਮੱਥਾ ਟੇਕਣ ਆਉਂਦੇ ਹਨ। ਨੌਜਵਾਨ Hanuman ਬਣਦੇ ਹਨ, ਸੁੰਦਰ ਤੇ ਤਰ੍ਹਾਂ ਤਰ੍ਹਾਂ ਦੇ ਪੋਸ਼ਾਕ ਪਹਿਨਦੇ ਹਨ ਤੇ ਨੱਚ ਨੱਚ ਕੇ Hanuman ਜੀ ਨੂੰ ਖੁਸ਼ ਕਰਦੇ ਹਨ। ਅਗਰ ਤੁਹਾਨੂੰ ਇਹ ਮੇਰੀ ਵੀਡੀਓ ਚੰਗੀ ਲੱਗੀ ਹੋਵੇ ਤਾਂ ਵੀਡੀਓ ਨੂੰ ਲਾਈਕ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਕਰੋ।